ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਤੁਹਾਡਾ ਸਵਾਗਤ ਹੈ ਅੱਜ ਦੇ ਵਲੌਗ ਵਿੱਚ। ਸੋ ਅੱਜ ਆਪਾਂ ਚੱਲਦੇ ਹਾਂ ਗੁਰਦੁਆਰਾ ਅੜੀਸਰ ਸਾਹਿਬ ਦੇ ਦਰਸ਼ਨ ਕਰਨ, ਨਾਲ ਨਾਲ ਸੋਨੂੰ ਵੀ ਕਰਵਾਵਾਂਗੇ। ਚਲੋ ਮਿਲਦੇ ਹਾਂ ਗੁਰਦੁਆਰਾ ਅੜੀਸਰ ਸਾਹਿਬ। ਜਸਨ ਹੱਸ ਲੋ, ਹੱਸ ਲੋ।
ਲਓ ਜੀ, ਆਪਾਂ ਪਹੁੰਚਣ ਵਾਲੇ ਆ ਗੁਰਦੁਆਰਾ ਅੜੀਸਰ ਸਾਹਿਬ, ਬਸ ਅੱਧੀ ਕਿਲੋਮੀਟਰ ਰਹਿ ਗਿਆ। ਸੋਨੂੰ ਵੀ ਕਰਾਉਣੇ ਆ ਜੀ ਦਰਸ਼ਨ ਜਾ ਕੇ। ਬਸ ਲਗਭਗ ਪਹੁੰਚ ਹੀ ਗਏ ਆਪਾਂ। ਉਹ ਸਾਹਮਣੇ
ਇਕੱਠ ਬਹੁਤ।
ਇਕੱਠ ਤਾਂ ਬਹੁਤ ਹੁੰਦਾ ਨਾ ਐਤਵਾਰ ਨੂੰ ਇਕੱਠ ਹੁੰਦਾ ਗਾ।
ਨਜ਼ਰ ਆ ਰਹੀ ਆ ਕਾਰ ਪਾਰਕਿੰਗ ਤੇ ਗੁਰੂ ਘਰ। ਹੂੰ, ਸੰਗਤ ਬਹੁਤ ਆ ਰਹੀ ਹੈ ਫਿਰ ਵੀ, ਸੜਕ ਤੇ ਪਤਾ ਲੱਗਦਾ ਨਾ ਟ੍ਰੈਫਿਕ ਤੋਂ ਕਿੰਨੀ ਸੀ ਆ ਮਗਰ।
ਹੂੰ
ਗੱਡੀਆਂ ਬਹੁਤ ਖੜੀਆਂ ਨੇ, ਗੱਡੀ ਮਗਰ ਪਾਰਕ 'ਚ
ਹੂੰ, ਆ ਬਾਹਰ ਦੁਕਾਨਾਂ ਲੱਗੀਆਂ ਹੋਈਆਂ ਨੇ ਜੀ, ਬਹੁਤ ਮਿਲਦਾ ਰਸ਼ ਅੱਜ ਵੀ ਹੋਊਗਾ ਨਾ।
ਬੜਾ ਰਸ਼ ਆ।
ਰਸ਼ ਤਾਂ ਬਹੁਤ ਜ਼ਿਆਦੇ ਆ, ਬਹੁਤ ਭੀੜ ਆ।
ਜਿਸ ਗੱਡੀ ਕਿੱਧਰ ਲਈ ਸਾਈਡ ਜੀ ਤੇ
ਕਿੱਧਰ ਜਾਣਾ?
ਦੇਖੋ ਆਹ ਗੱਡੀ ਦੇ ਮਗਰੀ ਲਾਲੇ ਵੀ ਖੜਾਉਣਗੇ ਕਿਤੇ,
ਜਿਹੜਾ ਤਾਂ ਸਿੱਧਾ ਪਾਣਾ।
ਓਏ ਯਾਰ, ਤੇਰੀ ਪਛਾਣ ਕਰਦੀ ਆ।
ਮੈਨੂੰ ਐ ਗੱਡੀ ਛਾਵੇਂ ਲੱਗ ਜੇ ਨਾ, ਤਪਦੀ ਨਹੀਂ ਹੈਗੀ, ਫਿਰ ਧੁੱਪੇ ਔਖੇ ਹੋਣਾ।
ਸ਼ਾਮ ਹੈ, ਹੋਰ ਧੁੱਪੇ ਵਾਲੀ ਗਰਮੀ ਹੋ ਜਾਂਦੀ ਹੈ।
ਸਾਹਮਣੇ ਹੀ ਲਾ ਦਾਂਗੇ ਦੇਖ ਕੇ। ਆ ਜੀ ਗੁਰੂ ਘਰ ਦੀ ਪਾਰਕਿੰਗ। ਸੋ ਬਹੁਤ ਰਸ਼ ਹੈ, ਬਹੁਤ ਸੰਗਤ ਆਈ ਹੋਈ ਹੈ, ਗੱਡੀਆਂ ਤੋਂ ਪਤਾ ਲੱਗਦਾ। ਤੇ ਕਣਕਾਂ ਵੀ ਹੁਣ ਪੱਕਣ ਦੇ ਜ਼ੋਰ ਤੇ ਨੇ, ਪੂਰੀਆਂ ਪੱਕੀਆਂ ਪਈਆਂ ਨੇ ਲਗਭਗ। ਹਾੜੀ ਦਾ ਟਾਈਮ ਆ ਗਿਆ ਜੀ। ਸੋ ਸੰਗਤਾਂ ਨੂੰ ਵੀ ਹੁੰਦਾ ਪਹਿਲਾਂ ਪਹਿਲਾਂ ਜਾਈਏ, ਦਰਸ਼ਨ ਕਰੇ ਆਈਏ, ਫਿਰ ਹਾੜੀ ਦਾ ਹਰੇਕ ਬੰਦੇ ਨੂੰ ਕੰਮ ਹੋ ਜਾਂਦਾ। ਜੀ ਪਾਰਕਿੰਗ ਇੱਧਰ ਥੋੜ੍ਹੀ ਜਿਹੀ ਦਰਖਤਾਂ ਥੱਲੇ, ਗਰਮੀ ਹੈ ਫਿਰ ਗਰਮੈਸ਼ ਨਾਲ ਭਰ ਜਾਂਦੀ ਹੈ ਸਾਰੀ ਗੱਡੀ। ਜੀ ਪਹੁੰਚ ਚੁੱਕੇ ਆਪਾਂ, ਚਲੋ ਚੱਲਦੇ ਹਾਂ ਗੁਰੂ ਘਰ ਬਣੀ ਹੁਣ ਸਾਰੇ। ਹਾਂ ਵੀ ਬੱਚਿਓ, ਆ ਸਾਡਾ ਨੂਰ। ਚਲੋ ਜੀ ਚੱਲੀਏ ਦਰਸ਼ਨ ਕਰਨ।
ਜੁੱਤੀ ਲੱਗ ਹੋ ਜੁੱਤੀ ਲੱਗ ਗਈ ਅੱਗੇ।
ਚਲੋ ਚਲੋ।
ਹਜੀ ਕਿੱਥੋਂ ਮੱਥਾ ਤਾਂ ਟੇਕਿਆ ਨਹੀਂ ਹੈਗਾ ਪੁੱਤ।
ਹੁਣੀ ਖੇਡਾਂ ਦੀ ਹੋ ਗਈ, ਤੁਹਾਨੂੰ ਮੱਥਾ ਤਾਂ ਟੇਕਿਆ। ਆ ਲੱਗ ਰਹੀ ਦੁਕਾਨਾਂ ਹੀ, ਬੱਚੇ ਪਹਿਲੀ ਦੁਕਾਨਾਂ ਕਿ ਨਹੀਂ ਉੱਡ ਲਏ। ਠੀਕ ਹੈ ਜੀ, ਸੰਗਤ ਬਹੁਤ ਹੈ।
ਬਹੁਤ ਮੇਲਾ ਭਰ ਰਿਹਾ ਜੀ। ਐਤਵਾਰ ਨੂੰ ਤਾਂ ਮਿਲਦਾ ਹਰ ਐਤਵਾਰ ਹੀ ਰਸ਼ ਹੁੰਦਾ ਗਾ। ਵਧੀਆ ਸੰਗਤ ਆਉਂਦੀ ਆ ਮੱਥਾ ਟੇਕਣ। ਸਾਹਮਣੇ ਨਿਸ਼ਾਨ ਸਾਹਿਬ ਜੀ। ਲੈ ਜੀ ਪ੍ਰਸ਼ਾਦ। ਸੋ ਚੱਲਦੇ ਆ ਹੁਣ ਮੱਥਾ ਟੇਕਣ ਦਰਬਾਰ ਸਾਹਿਬ। ਆ ਜੀ ਗੁਰੂ ਘਰ ਸਾਹਿਬ ਦਾ ਮੇਨ ਗੇਟ। ਆਪਾਂ ਚੱਲਦੇ ਹਾਂ ਜੋੜੇ ਜਮ੍ਹਾਂ ਕਰਾਉਣ।
ਜੋੜੇ ਜਮਾ ਕਰਾਈਏ ਫਿਰ।
ਹੂੰ
ਹਾਂ, ਫਾਈਲ ਲੱਖ ਨੂੰ ਕਰਾਂਗੇ ਫਿਰ।
ਕਿੱਥੇ ਆਇਆ ਪੁੱਤ ਤੂੰ? ਦੀਦੀ ਨਹੀਂ ਆਉਂਦੇ ਮੂਹਰੇ, ਬਾਬੇ ਤੇ ਆਏਗਾ। ਉਧਰ ਦੇਖ ਮਾਰ ਹੋ ਗਿਆ ਕਿੱਥੇ ਆਇਆ ਪੁੱਤ? ਗੋਲ ਮੜਾ ਖੁੱਲਾ ਤਾਂ ਹੈਗਾ ਕਿ ਲੱਗਿਆ ਹੋਇਆ? ਇੱਧਰ ਹੁੰਦਾ ਬਾਟੀ।
ਇੱਥੇ ਪੈਂਦਾ ਜੀ ਜੋਤਾਂ 'ਚ ਘਿਓ। ਸੋ
ਲੋਕਰ ਵਿੱਚ ਜੋ ਚ ਕਿੱਥੇ ਪਾਉਂਗੇ? ਹੂੰ ਲੋਕਰ ਵੀ ਆ।
ਭਰਾ ਨੂੰ ਕੋਈ ਸਰੀਰ ਹੈ ਤਾਂ ਕਾਊਂਟਰ ਦੇ ਵਿੱਚ ਡਾਕਟਰ ਸਾਹਿਬਾਨ ਹਾਜ਼ਰ ਹਨ, ਉਹ ਆਪਦੀ ਪ੍ਰੋਬਲਮ ਦੱਸ ਕੇ ਕੋਈ ਦਵਾਈ ਬੂਟੀ ਲੈ ਸਕਦੇ ਹਨ। ਦੁਬਾਰਾ ਫੇਰ ਸੰਗਤ ਜੀ ਨੂੰ ਦੱਸਿਆ ਜਾਂਦਾ ਹੈ, ਭੈਣ ਭਰਾ, ਜੇਕਰ ਕਿਸੇ ਨੂੰ ਕੋਈ ਸਰੀਰ ਦੇ ਸੰਬੰਧਿਤ ਪ੍ਰੋਬਲਮ ਹੈ, ਕਾਊਂਟਰ ਦੇ ਵਿੱਚ ਡਾਕਟਰ ਸਾਹਿਬਾਨ ਹਾਜ਼ਰ ਹਨ, ਉਹ ਕੋਈ ਗੋਲੀ ਜਾਂ ਕੋਈ ਦਵਾਈ ਜਾਂ ਚੈੱਕਅਪ ਕਰਾਉਣਾ ਹੈ ਤਾਂ ਉਹ ਕਰਾ ਸਕਦੇ। ਸੰਗਤ ਜੀ ਨੂੰ ਬੇਨਤੀ ਹੈ ਕਿ ਭਾਈ ਜਿੰਨਾ ਚਿਰ ਅਸੀਂ ਖੜੇ ਹਾਂ, ਨਾਲ ਦੇ ਨਾਲ ਨਾਮ ਜਪੀਏ, ਵਾਹਿਗੁਰੂ ਦਾ ਨਾਮ ਲਈਏ।
ਟੇਕ ਲਓ ਮੱਥਾ।
ਸਾਰੇ ਜਾਣੇ ਬੋਲੋ ਸੰਗਤ ਭਾਈ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ।
ਬਹੁਤ ਭੀੜ ਆ ਜੀ, ਬਹੁਤ ਸੰਗਤ ਆਈ ਹੋਈ ਆ। ਹੌਲੀ ਹੌਲੀ ਟਾਈਮ ਨਾਲ ਮੱਥਾ ਟੇਕੂਗਾ, ਦੋ ਤਿੰਨ ਘੰਟੇ ਲੱਗ ਜਾਣ।
ਬਹੁਤ ਲੰਬੀ ਲਾਈਨ ਲੱਗੀ ਹੋਈ ਸੰਗਤ ਦੀ।
ਸਾਡੀ ਵੀ ਬਣਾ।
ਆ ਜੀ ਗੁਰਦੁਆਰਾ ਅੜੀਸਰ ਸਾਹਿਬ ਦਾ ਇਤਿਹਾਸ, ਸੋ ਤੁਸੀਂ ਵੀਡੀਓ ਰੋਕ ਕੇ ਪੜ੍ਹ ਸਕਦੇ ਹੋ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤ
ਜੀ ਦਰਬਾਰ ਸਾਹਿਬ ਮੱਥਾ ਟੇਕ ਆਏ ਆਪਾਂ ਸਾਰੇ। ਸੋ ਹਜੇ ਵੀ ਬਹੁਤ ਭੀੜ ਆ ਬਾਹਰ, ਸੰਗਤ ਬਹੁਤ ਆ ਰਹੀ ਹੈ।
ਵਾਹਿਗੁਰੂ, ਸਤਨਾਮ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤ
ਆ ਜੀ ਆਪਣੇ ਭੈਣ ਹੋਰਾਂ ਦੇ ਦਰਸ਼ਕ ਮਿਲੇ ਨੇ ਆਪਾਂ ਨੂੰ, ਬਹੁਤ ਪਿਆਰ ਨਾਲ ਮਿਲ ਰਹੇ ਨੇ।
ਸਤਨਾਮ
ਬਹੁਤ ਪਿਆਰੀ ਬੱਚੀ ਹੈ। ਹਾਂਜੀ ਬੇਟੇ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ।
ਹਾਂਜੀ, ਆ ਬਾਈ ਵੀ ਦਰਸ਼ਕਾਂ ਨਾਲ ਨੇ। ਸੋ ਆਪਣੇ ਸਰੋਤੇ ਬਹੁਤ ਪਿਆਰ ਕਰਦੇ ਨੇ ਭੈਣ ਹੋਰਾਂ ਨੂੰ। ਉਹ ਮਿਲ ਕੇ ਉਹਨਾਂ ਨੇ ਸਾਥ ਲਿਆ। ਮਿਲੋ ਜੀ।
ਹਾਂਜੀ, ਸਾਰੇ ਪਰਿਵਾਰ ਨੇ ਮੱਥਾ ਟੇਕ ਲਿਆ ਤੇ ਹੁਣ ਆਏ ਨੇ ਸਰੋਵਰ ਤੇ ਪੰਜ ਇਸ਼ਨਾਨ ਕਰਨ। ਸੋ ਕਰੋ ਜੀ ਸਰੋਵਰ ਦੇ ਦਰਸ਼ਨ। ਵਾਹਿਗੁਰੂ।
ਤੰਦਰੁਸਤੀਆਂ ਬਖਸ਼ੀ ਵਾਹਿਗੁਰੂ।
ਮੱਛੀਆਂ ਸਰੋਵਰ 'ਚ ਜੀ। ਚੱਲ ਮੰਮੀ। ਹਾਂਜੀ, ਆਪਣੇ ਸਰੋਤੇ ਹੋਰ ਮਿਲ ਗਏ ਇੱਕ, ਬਹੁਤ ਪਿਆਰ ਸਤਿਕਾਰ ਨਾਲ ਮਿਲਦੇ ਆ। ਕਿਹੜਾ ਪਿੰਡ ਹੈ? ਕਿਹੜਾ ਪਿੰਡ ਹੈ? ਖੋਖਰ ਤੋਂ ਆਈ ਸਨ।
ਹਾਂਜੀ, ਜਦੋਂ ਅਸੀਂ ਦਰਬਾਰ ਸਾਹਿਬ ਵਿੱਚ ਮੱਥਾ ਟੇਕ ਕੇ ਆ ਰਹੇ ਸੀ ਸੀ ਸਾਨੂੰ ਦੋ ਬੀਬੀਆਂ ਮਿਲੀਆਂ, ਉਹਨਾਂ ਦੇ ਨਾਲ ਇੱਕ ਪਿਆਰੀ ਬੱਚੀ ਸੀ ਅਤੇ ਉਹ ਬੱਚੀ ਨੂੰ ਸਾਨੂੰ ਮਿਲ ਕੇ ਬਹੁਤ ਖੁਸ਼ੀ ਹੋਈ, ਬਹੁਤ ਸਾਰਾ ਪਿਆਰ ਦਿੱਤਾ ਅਤੇ ਪਰਮਾਤਮਾ ਇਸ ਬੱਚੀ ਨੂੰ ਤੰਦਰੁਸਤੀਆਂ ਬਖਸ਼ੇ ਔਰ ਚੜ੍ਹਦੀ ਕਲਾ ਵਿੱਚ ਰੱਖੇ। ਜਦ ਅਸੀਂ ਅੱਗੇ ਲੰਗਰ ਛਕਣ ਜਾ ਰਹੇ ਸੀ, ਸਾਨੂੰ ਉੱਥੇ ਦੋ ਬੀਬੀਆਂ ਮਿਲੀਆਂ, ਦੋ ਭੈਣਾਂ। ਉਹ ਭੈਣਾਂ ਨੇ ਵੀ ਸਾਨੂੰ ਬਹੁਤ ਸਾਰਾ ਪਿਆਰ ਦਿੱਤਾ। ਉਹ ਭੈਣਾਂ ਸੀ ਜੀ ਸਪਾਲ ਕਲਾਂ ਤੋਂ। ਪਰਮਾਤਮਾ ਉਹਨਾਂ ਨੂੰ ਵੀ ਚੜ੍ਹਦੀ ਕਲਾ ਵਿੱਚ ਰੱਖੇ, ਪਰਮਾਤਮਾ ਤੰਦਰੁਸਤੀਆਂ ਬਖਸ਼ੇ। ਇਹਨਾਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਸਾਨੂੰ ਇੰਨਾ ਪਿਆਰ ਦੇਣ।
ਹਾਂਜੀ, ਜਿਵੇਂ ਕਿ ਤੁਹਾਨੂੰ ਭੈਣ ਨੇ ਦੱਸਿਆ ਕਿ ਅੰਦਰ ਆਪਾਂ ਨੂੰ ਸਰੋਤੇ ਮਿਲੇ ਸੀ, ਦੋ ਬੇਬੇ ਮਿਲੀਆਂ ਸੀ ਪਹਿਲਾਂ ਤੇ ਲੰਗਰ 'ਚ ਦੋ ਭੈਣਾਂ, ਤੇ ਸੋ ਬਹੁਤ ਪਿਆਰ ਦਿੱਤਾ ਉਹਨਾਂ ਨੇ। ਇੱਕ ਕਿਹੜਾ ਆਰਟਿਸਟ ਹੁੰਦਾ ਜੀ, ਉਹ ਸਰੋਤਿਆਂ ਦੇ ਨਾਲ ਹੀ ਹੁੰਦਾ, ਜੇ ਸਰੋਤੇ ਨੇ ਤਾਂ ਆਰਟਿਸਟ ਆ। ਸੋ ਸਾਨੂੰ ਵੀ ਮਾਣ ਮਹਿਸੂਸ ਹੁੰਦਾ ਹਨਾ, ਜਦੋਂ ਭੈਣ ਤੇ ਬਾਈ ਉਹਨਾਂ ਨੂੰ ਕਈ ਵਾਰੀ ਪਛਾਣਦਾ, ਉਹਨਾਂ ਨੂੰ ਭੱਜ ਕੇ ਮਿਲਦਾ, ਤਾਂ ਖੁਸ਼ੀ ਹੁੰਦੀ ਹੈ ਜੀ ਦਿਲੋਂ ਵੀ ਇਹਨਾਂ ਨੇ ਵੀ ਆਪਣੀ ਇੱਕ ਪਹਿਚਾਣ ਬਣਾਈ ਹੈ ਆਪਣੀ ਕਲਾ ਨਾਲ ਹਨਾ, ਆਪਣੀ ਮਿਹਨਤ ਨਾਲ। ਸੋ ਤੁਸੀਂ ਜਿਵੇਂ ਪਿਆਰ ਦਿੰਦੇ ਹੋ, ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਹੈ ਜੀ। ਇਸੇ ਤਰ੍ਹਾਂ ਪਿਆਰ ਦਿੰਦੇ ਰਹੋ, ਅਸੀਂ ਤੁਹਾਡੇ ਲਈ ਇਸੇ ਤਰ੍ਹਾਂ ਕੰਮ ਕਰਦੇ ਰਹਾਂਗੇ। ਸੋ ਬਹੁਤ ਬਹੁਤ ਧੰਨਵਾਦ ਜੀ। ਹਾਂਜੀ, ਲੈਣੀਆਂ ਆਈਸਕ੍ਰੀਮਾਂ?
ਲੈ ਲੈ।
ਖਾ ਲਾ ਖਾ ਲਾ। ਹਾਂ ਖੁਸ਼ਨੂਰ।
ਛਕ ਲਓ, ਛਕ ਲਓ।
ਜਸਵੀਰ।
ਹੂੰ ਹੂੰ, ਬਸ ਕੋਈ ਨਾ।
ਮੱਥਾ ਟੇਕ ਕੇ ਆਏ ਬਾਈ ਅਸੀਂ।
ਉਹ ਸਿਰ ਗੇਟ ਤੇ।
ਬਹੁਤ ਸੋਹਣੀਆਂ ਹੱਥੀਂ ਬੁਣੀਆਂ ਹੋਈਆਂ ਰੁਮਾਲਾਂ। ਆ ਪੱਖੀਆਂ ਪਹਿਲਾਂ ਕੁੜੀਆਂ ਤਿਆਰ ਕਰਦੀਆਂ ਹੁੰਦੀਆਂ ਸੀ ਹੱਥੀਂ, ਬਹੁਤ ਸੋਹਣੀਆਂ ਲੱਗ ਰਹੀਆਂ ਨੇ। ਬਹੁਤ ਸੰਗਤ ਆ ਜੀ, ਬਹੁਤ ਮੇਲਾ ਭਰ ਰਿਹਾ। ਹੂੰ ਕੀ ਲੈਣਾ ਜਸ਼ਨ? ਤੋਤਾ। ਤੋਤਾ ਮੰਗਦਾ ਭਾਈ ਸਾਡਾ ਮੁੰਡਾ, ਇਹਨੂੰ ਦਵਾਉਣੇ ਆ ਤੋਤਾ। ਤੋਤਾ ਸਾਡੇ ਨੇ। ਖੁਸ਼ ਆ? ਆ ਜਾ, ਚਲੋ ਜੀ। ਹਾਂਜੀ, ਮੱਥਾ ਵੀ ਟੇਕ ਲਿਆ ਤੇ ਸਾਰੇ ਪਰਿਵਾਰ ਨੇ ਲੰਗਰ ਵੀ ਛਕ ਲਿਆ ਤੇ ਬੱਚਿਆਂ ਨੇ ਮੇਲਾ ਦੇਖ ਲਿਆ ਤੇ ਹੁਣ ਪਾਉਣੇ ਆ ਘਰਾਂ ਨੂੰ ਚਾਲੇ। ਇਹਦੇ ਨਾਲ ਹੀ ਕਰਦੇ ਜੀ ਬਲੌਗ the and. ਸੋ ਮਿਲਦੇ ਆ ਆਪਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।